मकानों से।
जंग लड़ो बेईमानों से।
निकलो बाहर मकानों से।
जंग लड़ो बेईमानों से।
ਸਾਡੇ ਹੱਕ।
ਇੱਥੇ ਰੱਖ।
ਸਾਡੇ ਹੱਕ।
ਇੱਥੇ ਰੱਖ।
ਸਾਡੇ ਹੱਕ।
ਇੱਥੇ ਰੱਖ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ। बेईमानों से।
निकलो बाहर मकानों से।
जंग लड़ो बेईमानों से।
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਨਹੀਂ ਡਰਦੇ।
ਹਾਂਜੀ ਮਹਾਰਾਜ, ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਸੋ ਅੱਜ ਬੜੇ ਦੁਖੀ ਹਿਰਦੇ ਦੇ ਨਾਲ ਸਾਰਾ ਸਮਾਜ ਇਕੱਠਾ ਹੋਇਆ, ਸਾਰੇ ਸਮਾਜ ਦੇ ਅਣਥੱਕ ਯੋਧੇ ਜਰਨੈਲ ਆਏ ਆ, ਜਿਨ੍ਹਾਂ ਨੂੰ ਦਰਦ ਸੀਗਾ ਸਾਡੀ ਧੀ ਦਾ, ਸਾਡੀ ਬੱਚੀ ਦਾ, ਕਿਉਂਕਿ ਇੱਕ ਬੱਚੀ ਨਾਲ ਪਿਛਲੇ ਦਿਨੀਂ ਜਿਹੜੀ ਆ ਉਹ ਘਟਨਾ ਰੇਪ ਦੀ ਵਾਪਰੀ ਸੀਗੀ। ਰੇਪ ਦੀ ਉਸ ਘਟਨਾ ਕਾਰਨ ਉਹ ਬੱਚੀ ਜਿਹੜੀ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚੱਲ ਰਹੀ ਸੀ ਅਤੇ ਉਸ ਬੱਚੀ ਨੂੰ ਜਾਣੀ ਕਿ ਜਲੀਲਤਾ ਦਾ ਜਿਹੜਾ ਸਾਹਮਣਾ ਕਰਨਾ ਪਿਆ, ਉਹ ਸਕੂਲ ਦੇ ਵਿੱਚ ਕਰਨਾ ਪਿਆ। ਸਕੂਲ ਦੇ ਟੀਚਰਾਂ ਵੱਲੋਂ ਉਸ ਨੂੰ ਜਿਹੜਾ ਆ ਬਾਰ-ਬਾਰ ਪ੍ਰੈਸ਼ਰਾਈਜ਼ ਕੀਤਾ ਗਿਆ ਉਹਨੂੰ ਕਿ ਤੇਰੀ ਵਜ੍ਹਾ ਨਾਲ ਜਿਹੜੀ ਹੈ ਪੁਲਿਸ ਜਿਹੜੀ ਹੈ ਉਹ ਸਕੂਲ ਦੇ ਵਿੱਚ ਆਈ ਹੈ। ਇਸ ਕਰਕੇ ਉਹ ਬੱਚੀ ਜਿਹੜੀ ਹੈ ਉਸ ਨੇ ਆਪਣੇ ਆਪ ਨੂੰ ਖਤਮ ਕਰਕੇ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਸੋ ਅੱਜ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਉਹ ਜਿਹੜੇ ਟੀਚਰ ਹੈ, ਜਿਹੜਾ ਗੁਰੂ ਹੁੰਦਾ ਹੈ, ਉਹ ਹਮੇਸ਼ਾ ਬੱਚਿਆਂ ਨੂੰ ਜਿਹੜਾ ਆ ਵਧੀਆ ਤੇ ਸਹੀ ਸਿਧਾਂਤ ਜਿਹੜਾ ਦਿੰਦਾ ਹੈ। ਪਰ ਉਹ ਟੀਚਰ ਵੱਲੋਂ ਜਿਹੜਾ ਆ ਉਸ ਬੱਚੀ ਨੂੰ ਡਿਪਰੈਸ਼ਨ ਦੇ ਵਿੱਚ ਜਾਣ ਬੁੱਝ ਕੇ, ਜਾਣੀ ਕਿ ਉਸ ਨੂੰ ਉਹ ਤੱਥ ਪੁੱਛੇ ਗਏ, ਉਹ ਗੱਲਾਂ ਪੁੱਛੀਆਂ ਗਈਆਂ, ਜਾਣ ਬੁੱਝ ਕੇ ਜਿਹੜਾ ਆ ਉਹਨੂੰ ਇਹ ਗੱਲ ਕਹੀ ਗਈ ਕਿ ਤੇਰੀ ਵਜ੍ਹਾ ਨਾਲ ਜਿਹੜਾ ਆ ਸਕੂਲ ਦੇ ਵਿੱਚ ਇਹ ਘਟਨਾ ਜਿਹੜੀ ਵਾਪਰੀ ਆ, ਪੁਲਿਸ ਆਈ ਹੈ। ਇਸ ਕਰਕੇ ਉਹ ਬੱਚੀ ਨੇ ਜਿਹੜੀ ਆ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਅੱਜ ਸਾਰਾ ਸਮਾਜ ਇਕੱਠਾ ਹੋ ਕੇ ਉਸ ਧੀ ਨੂੰ ਇਨਸਾਫ ਦੇਣ ਲਈ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਜਿਹੜੇ ਇੱਥੇ ਪਹੁੰਚੇ ਸੀ ਤੇ ਉਸ ਬੱਚੀ ਨੂੰ ਇਨਸਾਫ ਦੇਣ ਲਈ, ਉਹ ਟੀਚਰ ਦੇ ਉੱਤੇ ਪਰਚਾ ਦਰਜ ਕਰਨ ਲਈ ਅਤੇ ਉਹ ਆਪਣਾ ਸਕੂਲ ਦੇ ਮੁਲਾਜ਼ਮਾਂ ਦੇ ਉੱਤੇ ਪਰਚਾ ਦਰਜ ਕਰਨ ਲਈ ਜਿਹੜਾ ਅੱਜ ਸਮਾਜ ਇਕੱਠਾ ਹੋਇਆ ਜੀ ਇਨਸਾਫ।
ਪ੍ਰਸ਼ਾਸਨ ਆਇਆ ਸੀ ਤੁਹਾਡੇ ਕੋਲ ਜੀ, ਪ੍ਰਸ਼ਾਸਨ ਨੇ ਕੀ?
ਹਾਂ, ਆਪਣੇ ਸਾਰਾ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ, ਡਿਪਟੀ ਸਾਹਿਬ, ਐਸਪੀ ਸਾਹਿਬ, ਉਹਨਾਂ ਨਾਲ ਬੈਠ ਕੇ ਜਿਹੜਾ ਇਹਦੇ ਤੇ ਚਰਚਾ ਹੋਈ ਹੈ। ਉਹਨਾਂ ਨੇ ਕਲੈਰਿਟੀ ਦਿੱਤੀ ਹੈ ਕਿ ਜਿਹੜਾ ਵੀ ਦੋਸ਼ੀ ਹੋਊਗਾ, ਮਦਰ ਦੇ ਬਿਆਨ ਜਿਹੜੇ ਹੋ ਗਏ ਆ, ਜਿਹੜਾ ਜਿਹੜਾ ਵੀ ਦੋਸ਼ੀ ਉਹ ਕਹਿੰਦੇ ਪਾਇਆ ਜਾਏਗਾ, ਇਮੀਡੀਏਟਲੀ ਜਿਹੜੀ ਐਕਸ਼ਨ ਜਿਹੜਾ ਪਰਚਾ ਦਿੱਤਾ ਜਾਏਗਾ, ਕਿਸੇ ਨੂੰ ਵੀ ਜਿਹੜਾ ਆ ਉਹ ਬਖਸ਼ਿਆ ਨਹੀਂ ਜਾਏਗਾ। ਜਿਹੜੇ ਤੱਥ ਉਹਨਾਂ ਦੇ ਸਾਹਮਣੇ ਆਉਣਗੇ, ਉਹਨਾਂ ਸਾਰਿਆਂ ਤੇ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏ।
Doctor Harish Heera, National President, International ਮਾਨਵ ਅਧਿਕਾਰ ਸੰਘਰਸ਼ ਕਮੇਟੀ। ਅੱਜ ਅਸੀਂ ਬਾਬਾ ਨਛੱਤਰ ਨਾਥ ਸ਼ੇਰਗਿੱਲ ਜੀ ਨਾਲ ਤਰਨਤਾਰਨ ਚ ਆਏ ਹਾਂ ਜੀ, ਜਿਹੜਾ ਇੱਕ ਲੜਕੀ ਤੇ ਆਪਣਾ ਬਲਾਤਕਾਰ ਦਾ ਕੇਸ ਹੋਇਆ, ਉਹਦੇ ਵਿੱਚ ਜਿਹੜੇ ਟੀਚਰਾਂ ਨੇ ਲੜਕੀ ਨਾਲ ਗੁੰਮਰਾਹ ਕੀਤਾ ਔਰ ਉਹਨੂੰ ਜਲੀਲ ਕੀਤਾ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਉਹਨਾਂ ਟੀਚਰਾਂ ਉੱਤੇ ਪਰਚਾ ਦਰਜ ਕੀਤਾ ਜਾਵੇ, ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਬੂਟਾ ਸਿੰਘ ਸੰਗਤਪੁਰਾ, ਸਾਡੀ ਜਥੇਬੰਦੀ ਗੁਰੂ ਵਾਲਮੀਕ ਧਰਮ ਸਮਾਜ ਏਕਤਾ, ਉਸ ਦਾ ਮੁੱਖ ਸੰਚਾਲਕ ਹੋਣ ਦੇ ਨਾਤੇ ਤੇ ਬਾਬਾ ਜੀ ਦਾ ਸੁਨੇਹਾ ਲੱਗਾ ਸੀ ਕਿ ਕਿਸੇ ਗਰੀਬ ਪਰਿਵਾਰ ਦੀ ਲੜਕੀ ਦੇ ਨਾਲ ਬਹੁਤ ਧੱਕਾ ਹੋਇਆ ਆ, ਜੋ ਕਿ ਬਾਬਾ ਜੀ ਦੇ ਸਾਰਾ ਧਿਆਨ ਦੇ ਵਿੱਚ ਆ। ਉਸ ਦੇ ਇਨਸਾਫ ਵਾਸਤੇ ਅਸੀਂ ਇੱਥੇ ਧਰਨਾ ਲਗਾਇਆ ਸੀ, ਜੋ ਕਿ ਪ੍ਰਸ਼ਾਸਨ ਨੇ ਜਿਹੜਾ ਆ ਉਸ ਲੜਕੀ ਦੇ ਮਾਤਾ ਜੀ ਦੇ ਬਿਆਨ ਜਿਹੜੇ ਆ ਉਹ ਲੈ ਲਏ ਨੇ ਤੇ ਉਹਨਾਂ ਦੇ ਮੁਤਾਬਕ ਕਹਿੰਦੇ ਵੀ ਪਰਚਾ ਜੋ ਕਿ ਦੋਸ਼ੀ ਪਾਏ ਜਾਣਗੇ ਉਹਨਾਂ ਦੇ ਉੱਤੇ ਦਰਜ ਹੋਏਗਾ ਤੇ ਜਿਹੜੇ ਬੇਕਸੂਰ ਬੰਦੇ ਦੇ ਉੱਤੇ ਜਿਹੜਾ ਕਿਸੇ ਦੇ ਵੀ ਉੱਤੇ ਜਿਹੜਾ ਪਰਚਾ ਨਹੀਂ ਦਰਜ ਕੀਤਾ ਜਾਏਗਾ, ਉਹਨਾਂ ਦੇ ਜੋ ਵੀ ਆ ਪਰਚਾ ਦਰਜ ਹੋਏਗਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਬਾਬਾ ਮੰਗਲ ਸਿੰਘ।
ਹਾਂਜੀ।
ਪਿੰਡ ਮੰਗਲੀ, ਵਾਲਮੀਕੀ ਏਕਤਾ ਧਰਮ ਸਮਾਜ ਤੋਂ ਸਾਡੇ ਕੌਮੀ ਚੇਅਰਮੈਨ ਗੋਪੀ ਲੱਧੇਵਾਲ ਜੀ, ਜਿਨ੍ਹਾਂ ਨੇ ਅੱਜ ਬਾਬਾ ਨਛੱਤਰ ਨਾਥ ਦੀ ਧਰਨੇ ਦਾ ਪੂਰਾ ਸਮਰਥਨ ਦਿੱਤਾ, ਨਾਲ ਸਾਥ ਦਿੱਤਾ ਤੇ ਸਾਡੀ ਜੋ ਇਹ ਧਰਨੇ ਵਾਸਤੇ ਬਾਬਾ ਜੀ ਨੇ ਦੱਸਿਆ, ਜੋ ਸਾਡੀ ਬੇਟੀ ਭੈਣ ਦੇ ਨਾਲ ਕੀਤਾ ਗਿਆ ਗਲਤ, ਜੋ ਅਸੀਂ ਉੱਥੇ ਮੀਟਿੰਗ ਅਫਸਰਾਂ ਨੇ ਬੁਲਾ ਕੇ ਸਾਡੇ ਨਾਲ ਗੱਲਬਾਤ ਕੀਤੀ ਆ, ਉਹਦੇ ਵਿੱਚ ਜੋ ਟੀਚਰ ਦੀ ਗਲਤੀ ਹੋਊਗੀ, ਉੱਤੇ ਪਰਚਾ ਕੀਤਾ ਜਾਊਗਾ। ਉਹਦੀ ਗੁੜੀਆ ਦੀ ਮੰਮੀ ਦੇ ਬਿਆਨ ਹੋਣ ਡੇ ਆ, ਉਹਨਾਂ ਦੇ ਬਿਆਨ ਲਿਖੇ ਜਾਣਗੇ। ਜੋ ਵੀ ਉਹਨਾਂ ਦੇ ਵਿੱਚ ਬਿਆਨਾਂ ਦੇ ਵਿੱਚ ਕਲੀਅਰ ਹੁੰਦਾ ਵਾ, ਟੀਚਰ ਕਹਿੰਦੇ ਕਿ ਨਹੀਂ ਬਖਸ਼ਿਆ ਜਾਊਗਾ ਕੋਈ ਵੀ, ਜਿਹਨੇ ਗੁਨਾਹ ਕੀਤਾ ਉੱਤੇ ਪਰਚਾ ਹੋਊਗਾ ਹੀ ਹੋਊਗਾ, ਕਦੀ ਨਹੀਂ ਬਖਸ਼ਿਆ ਜਾਊਗਾ। ਇੰਨਾ ਕਹਿੰਦਾ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਜੀ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਦੇ ਵਿੱਚ ਸੀਨੀਅਰ ਵਾਈਸ ਚੇਅਰਮੈਨ ਪੰਜਾਬ SCBC wing ਦੇ ਸੇਵਾ ਕਰ ਰਿਹਾ।
ਅੱਜ ਅੱਜ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ, ਕੀ ਮਸਲਾ ਤੇ ਕੀ ਸਰ ਹੈ ਜੀ?
ਪਰ ਐਸਐਸਪੀ ਦਫ਼ਤਰ ਦਾ ਘਿਰਾਓ ਜਿਹੜਾ ਕੀਤਾ ਗਿਆ ਵਾ, ਇੱਕ 13.5 ਸਾਲ ਦੀ ਬੱਚੀ ਸੀ ਜਿਹਦੇ ਨਾਲ ਪਿਛਲੇ ਦਿਨੀਂ ਰੇਪ ਹੋਇਆ ਸੀ। ਰੇਪ ਹੋਣ ਤੋਂ ਬਾਅਦ 'ਚ ਉਹ ਲੜਕੀ ਨੇ ਆਪਣੀ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕੀਤੀ, ਜਦ ਕਿ ਡਾਕਟਰਾਂ ਨੇ ਵੀ ਇਹ ਗੱਲ ਉਹਨੂੰ ਕਹੀ ਕਿ ਇਹਨੂੰ ਬਿਲਕੁਲ ਪਿਆਰ ਦੇ ਨਾਲ ਰੱਖਣਾ ਵਾ, ਇਹਦੇ ਉੱਤੇ ਕੋਈ ਇਹੋ ਜਿਹਾ ਦਬਾਅ ਜਾਂ ਕੋਈ ਇਹੋ ਜਿਹੀ ਘਟਨਾ ਇਹਦੇ ਤੱਕ ਨਾ ਪਹੁੰਚੇ ਕਿ ਜਿਹਦੇ ਨਾਲ ਇਹ ਲੜਕੀ ਡਿਪਰੈਸ਼ਨ ਦੇ ਵਿੱਚ ਆਵੇ। ਤੇ ਲੜਕੀ ਨੇ ਜਦੋਂ ਜੀਣ ਦੀ ਕੋਸ਼ਿਸ਼ ਕੀਤੀ ਤੇ ਉਹਦੀ ਮਾਤਾ ਨੇ ਸਕੂਲ ਦੇ ਵਿੱਚ ਜਾ ਕੇ ਉਹਨਾਂ ਦੀ ਐਡਮਿਸ਼ਨ ਕਰਾਉਣ ਵਾਸਤੇ ਉਹਨਾਂ ਦੇ ਇੰਚਾਰਜ ਨੂੰ ਕਿਹਾ ਤੇ ਉਹਨਾਂ ਦੀ ਇੰਚਾਰਜ ਮੈਡਮ ਰਾਜਵਿੰਦਰ ਕੌਰ ਦੱਸ ਰਹੇ ਆ,
ਉਹਨਾਂ ਨੇ ਉਸ ਲੜਕੀ ਦੇ ਨਾਲ ਮਿਸਬਿਹੇਵ ਕੀਤਾ। ਮੈਂ ਤਾਂ ਇਹ ਕਹੂੰਗਾ ਕਿ ਇੱਕ ਉਹਨਾਂ ਨੇ ਮਤਲਬ ਕਿ ਛੋਟੀ ਜਾਤੀ ਦੀ ਲੜਕੀ ਹੋਣ ਕਰਕੇ ਮਿਸਬਿਹੇਵ ਕੀਤਾ। ਸ਼ਾਇਦ ਹੋ ਸਕਦਾ ਕਿ ਉਹ ਜਨਰਲ ਕਾਸਟ ਨਾਲ ਸੰਬੰਧ ਰੱਖਦੇ ਹੋਣ, ਸ਼ਾਇਦ ਹੋ ਸਕਦਾ ਕਿ ਕੋਈ ਉਹਨਾਂ ਦੇ ਕਾਨੂੰਨ ਹੋਣ, ਪਰ ਇਹ ਕਾਨੂੰਨ ਤੇ ਨਹੀਂ ਨਾ ਕਹਿੰਦਾ ਕਿ ਇੱਕ ਲੜਕੀ ਦੇ ਨਾਲ ਰੇਪ ਹੋਇਆ ਹੋਵੇ ਜਾਂ ਉਹਦੇ ਨਾਲ ਇੰਨੀ ਦਰਿੰਦਗੀਪੁਣਾ ਹੋਇਆ ਹੋਵੇ ਤੇ ਜਦੋਂ ਆਪਣੇ ਗੁਰੂ ਦੇ ਕੋਲੋਂ ਇਨਸਾਫ ਲੈਣ ਜਾਵੇ ਤੇ ਗੁਰੂ ਗਾੜੀਓਂ ਇਹ ਜਵਾਬ ਦੇਵੇ ਕਿ ਤੇਰੇ ਕਾਰਨ ਸਕੂਲ ਦੇ ਵਿੱਚ ਜਿਹੜੀ ਆ ਪੁਲਿਸ ਆਈ ਆ ਜਾਂ ਸਾਡੇ ਬੱਚਿਆਂ ਦੇ ਤੇ ਇਹਦੇ ਨਾਲ ਕੋਈ ਮਤਲਬ ਕਿ ਮਾੜਾ ਅਸਰ ਪੈ ਸਕਦਾ ਵਾ ਤੇਰੀ ਐਡਮਿਸ਼ਨ ਦੇ ਨਾਲ। ਇਸ ਕਰਕੇ ਉਹਨਾਂ ਨੇ ਜਦੋਂ ਉਹਦੇ ਨਾਲ ਮਿਸਬਿਹੇਵ ਕੀਤਾ ਔਰ ਲੜਕੀ ਨੇ ਡਿਪਰੈਸ਼ਨ ਵਿੱਚ ਆ ਕੇ ਇਹ ਸੋਚ ਕੇ ਕਿ ਜੇ ਮੇਰੇ ਗੁਰੂ ਹੀ ਮੇਰੇ ਨਾਲ ਇਸ ਤਰ੍ਹਾਂ ਬੋਲ ਰਹੇ ਆ ਤੇ ਆਮ ਜਨਤਾ ਮੇਰੇ ਨਾਲ ਕੀ ਕਰੂਗੀ, ਤੇ ਉਸ ਲੜਕੀ ਨੇ ਆਪਣੀ ਜੀਵਨ ਲੀਲਾ ਖਤਮ ਕਰ ਦਿੱਤੀ ਕੁਝ ਜ਼ਹਿਰੀਲੀ ਚੀਜ਼ ਖਾ ਕੇ। ਸੋ ਅੱਜ ਉਸ ਦੀ ਮਾਤਾ ਜਿਹੜੀ ਆ ਉਹ ਆਪਣੇ ਬਿਆਨ ਦਰਜ ਕਰਵਾ ਰਹੀ ਆ ਔਰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਵਾ ਐਸਪੀ ਸਾਹਿਬ ਨੇ ਕਿ ਕੁਝ ਹੀ ਦਿਨਾਂ ਦੇ ਵਿੱਚ ਇਹਦੀ ਪੂਰੀ ਇਨਵੈਸਟੀਗੇਸ਼ਨ ਕਰਕੇ ਜਿਹੜੇ ਵੀ ਦੋਸ਼ੀ ਪਾਏ ਜਾਂਦੇ ਆ ਉਹਨਾਂ ਤੇ ਆਉਣ ਦੀ ਕਾਰਵਾਈ ਕੀਤੀ ਜਾਊਗੀ ਤੇ ਐਸਸੀ ਐਕਟ ਵੀ ਲਾਇਆ ਜਾਊਗਾ। ਅਗਰ ਜੇ ਨਹੀਂ ਲਾਉਂਦੇ, ਐਸਸੀ ਐਕਟ ਦਾ ਉਹਨਾਂ ਤੇ ਕਾਰਵਾਈ ਨਹੀਂ ਕਰਦੇ, ਅਗਲਾ ਪ੍ਰੋਗਰਾਮ ਜੋ ਵੀ ਸਾਡੇ ਸਤਿਕਾਰਯੋਗ ਬਾਬਾ ਨਛੱਤਰਨਾਥ ਜੀ ਸ਼ੇਰਗਿੱਲ ਜੋ ਹੁਕਮ ਕਰਨਗੇ, ਉਹਨਾਂ ਦੇ ਮੁਤਾਬਕ ਅਗਲਾ ਪ੍ਰੋਗਰਾਮ ਲਿਖਿਆ ਜਾਊਗਾ। ਜੈ ਵਾਲਮੀਕ, ਜੈ ਭੀਮ।
ਹਾਂਜੀ ਸਰ, ਬਾਹਰ ਧਰਨਾ ਲੱਗਾ ਜੋ ਵਾਲਮੀਕ ਸਮਾਜ ਵੱਲੋਂ, ਕੀ ਮਸਲਾ ਹੈ?
ਇਹ ਇੱਕ ਇਨਫੋਰਮੇਸ਼ਨ ਆਈ ਸੀ, ਇਹਨਾਂ ਨੇ ਕਿਤੇ ਸਟੇਟਸ ਪਾਇਆ ਸੀ ਵੀ ਇਹਦੇ ਵਿੱਚ ਗੈਂਗ ਰੇਪ ਦਾ ਕੇਸ ਹੈ ਜਿਹਦਾ ਤੇ ਵੈਰੀਫਾਈ ਕੀਤਾ ਵੀ ਇੱਕ ਪੁਰਾਣਾ ਇੱਕ FIR register ਆ ਰੇਪ ਦੀ, ਜਿਹਦੇ ਵਿੱਚ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਚਲਾਨ ਉਹਦਾ ਅਦਾਲਤ ਦੇ ਵਿੱਚ ਦੇ ਦਿੱਤਾ ਗਿਆ।
ਜੀ।
ਉਹਦੇ ਵਿੱਚ ਇੱਕ ਦੋਸ਼ੀ ਫੜਨ ਵਾਲਾ, ਜਿਹਦੇ ਫੜਨ ਲਈ ਪੁਲਿਸ ਰੇਡ ਕਰ ਰਹੀ ਹੈ। ਅਨਫੋਰਚੂਨੇਟਲੀ ਉਹਦੇ ਵਿੱਚ ਜਿਹੜੀ ਵਿਕਟਮ ਸੀ, ਉਹਦੀ ਡੈਥ ਹੋ ਗਈ ਹੈ, ਜਿਹਦੇ ਤਹਿਤ ਬਣਦੀ 194 BNSS ਦੀ ਕਾਰਵਾਈ ਉਹਦੀ ਮਦਰ ਦੇ ਬਿਆਨ ਦੇ ਉੱਤੇ ਕਰ ਦਿੱਤੀ ਗਈ ਹੈ। ਜਦ ਕਿ ਉਹਦੀ ਮਦਰ ਨੂੰ ਹੁਣ ਕੋਈ ਸ਼ੱਕ ਹੈ, ਜਿਹਦੇ ਬੇਸਿਸ ਦੇ ਉੱਤੇ ਹੁਣ ਉਹਦੇ ਬਿਆਨ ਵਗੈਰਾ ਲਿਖੇ ਜਾ ਰਹੇ ਆ, ਜਿਹਦੇ ਬੇਸਿਸ ਤੇ ਜੋ ਵੀ ਉਹਦੇ ਵਿੱਚ ਪੜਤਾਲ ਕਰਕੇ ਕਾਰਵਾਈ ਹੋਊਗੀ, ਉਹ ਅੱਗੇ ਕਾਰਵਾਈ ਇਹਦੇ ਵਿੱਚ ਅਮਲ 'ਚ ਲਿਆਂਦੀ ਜਾਊਗੀ।
ਸਰ, ਇਹਦੇ ਵਿੱਚ ਸਕੂਲ ਦਾ ਵੀ ਕੋਈ ਟੀਚਰ ਦਾ ਆਉਂਦਾ ਵਾ, ਉਹਨਾਂ ਬਾਰੇ ਕੋਈ ਸਰ?
ਜਿਹੜਾ ਉਹ ਬਿਆਨ ਦੇ ਰਹੇ, ਉਹ ਪਹਿਲੋਂ ਬਿਆਨ ਉਹਨਾਂ ਨੇ 194 BNSS ਦੇ ਵਿੱਚ ਜਿਹੜਾ ਬਿਆਨ ਦਿੱਤਾ ਮਦਰ ਉਹਦੀ ਨੇ, ਉਹਦੇ ਬੇਸਿਸ ਦੇ ਉੱਤੇ ਕਾਰਵਾਈ ਹੋ ਗਈ ਆ। ਹੁਣ ਉਹ ਬਿਆਨ ਦੁਬਾਰਾ ਉਹ ਦੇ ਰਹੇ ਨੇ SHO ਸਾਹਿਬ ਨੂੰ, ਐਡੀਸ਼ਨਲ SHO ਨੇ, ਲੇਡੀ ਆਫੀਸਰ ਨੇ।